ਦੋਸਤੋ, ਮੈਂ ਇਸ ਵਕਤ ਮੌਜੂਦ ਹਾਂ ਦਸੂਹਾ ਸ਼ਹਿਰ ਵਿੱਚ ਤੇ ਦਸੂਹਾ ਸ਼ਹਿਰ ਬਹੁਤ ਹੀ ਪੁਰਾਤਨ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ ਤੇ ਇਸ ਇਤਿਹਾਸਕ ਸ਼ਹਿਰ ਨੂੰ ਵਿਰਾਟ ਨਗਰੀ ਕਰਕੇ ਜਾਣਿਆ ਜਾਂਦਾ ਹੈ। ਇਹ ਹੈ ਦਸੂਹਾ ਸ਼ਹਿਰ। ਦਸੂਹੇ ਸ਼ਹਿਰ ਦਾ ਸਭ ਤੋਂ ਉੱਚਾ ਥਾਂ ਪੁਰਾਣਾ ਕਸਬਾ ਤੇ ਦਸੂਹਾ ਕਸਬਾ, ਇਹ ਗਲੀ ਹੈ ਕਿਲ੍ਹੇ ਵਾਲੀ। ਇੱਥੇ ਮੌਜੂਦ ਹੈ ਇੱਕ school, Government Girl Senior Secondary Smart School Dasuya. ਤੇ ਇਸ ਸਕੂਲ ਦੇ ਹੀ ਵਿਹੜੇ ਵਿੱਚ ਮੌਜੂਦ ਹੈ ਇੱਕ ਬਹੁਤ ਹੀ ਪੁਰਾਤਨ ਇਤਿਹਾਸਕ ਕਿਲ੍ਹੇ ਦਾ ਬੁਰਜ, ਜੋ ਸੈਂਕੜੇ ਸਾਲ ਪੁਰਾਣਾ ਹੈ। ਇਹ ਥੋੜ੍ਹੀ ਚੜ੍ਹਾਈ ਚੜ੍ਹ ਕੇ ਅੱਗੇ ਸਕੂਲ ਆਏਗਾ। ਸਕੂਲ ਦੀ ਪੁਰਾਣੀ ਬਿਲਡਿੰਗ ਅੰਗਰੇਜ਼ਾਂ ਵੇਲੇ ਦੀ। ਇਹ ਸਾਹਮਣੇ ਅੰਗਰੇਜ਼ ਸਰਕਾਰ ਵੇਲੇ ਬਣਿਆ ਹੋਇਆ ਸਕੂਲ, ਉਹਦੀ ਬਿਲਡਿੰਗ ਨਜ਼ਰ ਆ ਰਹੀ ਹੈ। ਤੇ ਇਹਦੇ ਵਿਹੜੇ ਵਿੱਚ ਹੀ ਤੁਹਾਨੂੰ ਵਿਖਾਉਂਦੇ ਆ ਉਸ ਪੁਰਾਤਨ ਕਿਲ੍ਹੇ ਦਾ ਹਿੱਸਾ। ਇਹ ਆ ਗਿਆ ਜੀ ਸਾਹਮਣੇ। ਇਸ ਕਿਲ੍ਹੇ ਦਾ ਸਿਰਫ ਇਹ ਬੁਰਜ ਜਿਹੜਾ ਹੈ ਇਹ ਬਚਿਆ ਹੋਇਆ ਹੈ, ਬਾਕੀ ਕਿਲ੍ਹਾ ਹੁਣ ਢਹਿ ਚੁੱਕਾ ਹੈ, ਖਤਮ ਹੋ ਚੁੱਕਾ ਹੈ। ਇੱਥੇ ਇੱਕ ਬਹੁਤ ਹੀ ਪੁਰਾਤਨ ਵਿਰਾਸਤੀ ਕਿਲ੍ਹਾ ਹੋਇਆ ਕਰਦਾ ਸੀ, ਜਿਸ ਦਾ ਇਹ ਬੁਰਜ ਤੁਸੀਂ ਵੇਖ ਰਹੇ ਹੋ। ਇਹ ਬੁਰਜ ਜਾਂ ਕਿਲ੍ਹਾ ਕਦੋਂ ਬਣਿਆ, ਇਹਦੇ ਬਾਰੇ ਬਹੁਤਾ ਪੁਖਤਾ ਕੋਈ ਇਤਿਹਾਸ ਨਹੀਂ ਮਿਲਦਾ, ਲੇਕਿਨ ਇਹਦੀ ਬਣਤਰ ਸ਼ੈਲੀ ਤੋਂ ਲੱਗਦਾ ਹੈ ਕਿ ਮੁਗਲ ਕਾਲ ਵੇਲੇ ਹੀ ਬਣਿਆ ਤੇ ਛੋਟੀਆਂ ਸਰਹੰਦੀ ਇੱਟਾਂ ਲੱਗੀਆਂ ਹੋਈਆਂ ਹਨ। ਇਹ ਹੈ ਜੀ ਉਹ ਕਿਲ੍ਹੇ ਦਾ ਇਤਿਹਾਸਕ ਬੁਰਜ। ਪੰਜਾਬ ਦਾ ਬੜਾ ਵੱਡਾ ਇਤਿਹਾਸ ਸਮੋਈ ਬੈਠਾ ਹੈ ਆਪਣੇ ਆਪ ਵਿੱਚ ਇਹ ਕਿਲ੍ਹੇ ਦਾ ਬੁਰਜ। ਤੇ ਇੱਥੇ ਸਾਰਾ ਇਹ ਕਿਲ੍ਹੇ ਦਾ ਹੀ ਪਾਰਟ ਸੀ ਤੇ ਇੱਥੇ ਲਾਗੇ ਉਸ ਕਿਲ੍ਹੇ ਦਾ ਪਾਰਟ, ਕਿਲ੍ਹੇ ਦਾ ਹਿੱਸਾ ਖੂਹ, ਪੁਰਾਤਨ ਖੂਹ। ਤੇ ਖੂਹ ਤੁਹਾਨੂੰ ਅੰਦਰੋਂ ਵਿਖਾਉਂਦੇ ਆਹ। ਦੇਖੋ ਜੀ, ਛੋਟੀਆਂ ਇੱਟਾਂ ਹੇਠਾਂ ਲੱਗੀਆਂ ਹੋਈਆਂ ਹਨ। ਇਹ ਕਿਲ੍ਹੇ ਦੇ ਤਮੀਰ ਸਮੇਂ ਖੂਹ ਹੋਂਦ ਵਿੱਚ ਆਇਆ, ਯਾਨੀ ਕਿ ਕਿਲ੍ਹੇ ਦੇ ਦੇ ਅੰਦਰ ਇਹ ਖੂਹ ਹੁੰਦਾ ਸੀ। ਇੱਥੋਂ ਇੱਕ ਸੁਰੰਗ ਜਾਂਦੀ ਸੀ ਇਸ ਬੁਰਜ ਤੱਕ, ਜਿਹੜੀ ਕਿ ਹੁਣ ਮੌਜੂਦ ਨਹੀਂ ਹੈ। ਤੇ ਇਹ ਵੀ ਉਸ ਸੁਰੰਗ ਦਾ ਹਿੱਸਾ ਹੈ, ਇੱਥੋਂ ਵੀ ਉਸ ਸੁਰੰਗ ਵਿੱਚ ਜਾਇਆ ਜਾ ਸਕਦਾ ਹੈ। ਇਹ ਹੈ ਜੀ ਉਹ ਇਤਿਹਾਸਕ ਕਿਲ੍ਹੇ ਦਾ ਬੁਰਜ। ਛੋਟੀਆਂ ਛੋਟੀਆਂ ਸਰਹੰਦੀ ਇੱਟਾਂ ਲੱਗੀਆਂ ਹੋਈਆਂ ਹਨ ਤੇ ਇੱਥੇ ਬੜਾ ਵੱਡਾ ਇੱਕ ਕਿਲ੍ਹਾ ਹੋਇਆ ਕਰਦਾ ਸੀ। ਇਹ ਸਾਰੇ ਕਿਲ੍ਹਾ ਹੀ ਹੁੰਦਾ ਸੀ, ਕਿਲ੍ਹੇ ਦਾ ਹਿੱਸਾ ਸੀ ਸਾਰਾ। ਬਾਅਦ ਵਿੱਚ ਇਹ ਨਵੀਆਂ ਬਿਲਡਿੰਗਾਂ ਬਣੀਆਂ।
ਦਸੂਹਾ ਵਿਰਾਟ ਨਗਰੀ ਕਰਕੇ ਜਾਣਿਆ ਜਾਂਦਾ ਹੈ। ਪਾਂਡਵਾਂ ਦੇ ਸਮੇਂ ਇੱਥੇ ਰਾਜਾ ਵਿਰਾਟ ਰਾਜ ਕਰਦਾ ਸੀ। ਇਸ ਕਿਲ੍ਹੇ ਤੇ ਕਈ ਹਾਕਮ ਕਾਬਜ਼ ਰਹੇ। ਮੁਗਲ ਕਾਲ ਵੇਲੇ ਇਹ ਮੁਗਲਾਂ ਕੋਲ ਰਿਹਾ। ਮੁਗਲ ਕਾਲ ਦੇ ਪਤਨ ਤੋਂ ਬਾਅਦ ਜਦੋਂ ਪੰਜਾਬ ਤੇ ਸਿੱਖਾਂ ਨੇ ਕਬਜ਼ਾ ਕੀਤਾ ਤੇ ਇਲਾਕੇ ਮਿਸਲਾਂ ਵਿੱਚ ਵੰਡ ਲਏ, ਤਾਂ ਇਹ ਦਸੂਹਾ ਜੱਸਾ ਸਿੰਘ ਰਾਮਗੜ੍ਹੀਆ ਦੇ ਹਿੱਸੇ ਆਇਆ। ਉਹ ਇਸ ਕਿਲ੍ਹੇ ਤੇ ਕਈ ਵਰ੍ਹੇ ਕਾਬਜ਼ ਰਿਹਾ। ਉਸਨੇ ਇਸ ਕਿਲ੍ਹੇ ਦਾ ਕੁਝ ਵਿਸਤਾਰ ਵੀ ਕਰਵਾਇਆ। ਇਸ ਕਿਲ੍ਹੇ ਦੀ ਸੁਰੱਖਿਆ ਵਾਸਤੇ ਦਸੂਹਾ ਦੇ ਆਲੇ ਦੁਆਲੇ ਹੋਰ ਛੋਟੇ ਕਿਲ੍ਹੇ ਬਣਵਾਏ ਗਏ। ਉਹ ਹੁਣ ਕਿਲ੍ਹੇ ਅਲੋਪ ਹੋ ਚੁੱਕੇ ਹਨ। ਬਸ ਤਿੰਨ ਥਾਵਾਂ ਤੇ ਹੀ ਕੁਝ ਨਿਸ਼ਾਨੀਆਂ ਮਿਲਦੀਆਂ ਹਨ, ਜਿਵੇਂ ਥੇ ਬਰਨਾਲਾ, ਮਿਆਣੀ, ਉੱਚੀ ਬੱਸੀ ਵਗੈਰਾ ਪਿੰਡ। ਇਹ ਦੇਖੋ, ਇਹ ਬੁਰਜ ਦਾ ਵੀ ਕੁਝ ਵਰ੍ਹੇ ਪਹਿਲਾਂ ਕਾਫੀ ਹਿੱਸਾ ਢਹਿ ਗਿਆ ਸੀ, ਥੱਲੇ ਆ ਡਿੱਗਿਆ ਸੀ, ਤੇ ਫਿਰ ਵੀ ਇਤਿਹਾਸਕ ਬੁਰਜ ਅੱਜ ਵੀ ਖੜਾ ਹੈ। ਇਹ ਦੇਖੋ ਜੀ, ਛੋਟੀਆਂ ਛੋਟੀਆਂ ਸਰਹੰਦੀ ਇੱਟਾਂ ਔਰ ਗਾਰੇ ਦੀ ਚਿਣਾਈ। ਇੱਧਰ ਵੀ ਸਾਰੇ ਕਿਲ੍ਹਾ ਹੀ ਸੀ। ਕਿਲ੍ਹੇ ਦੀਆਂ ਸ਼ਾਇਦ ਕੋਈ ਦੀਵਾਰ ਅਸੀਂ ਲੱਭਦੇ ਹਾਂ, ਕੋਈ ਪੁਰਾਤਨ ਮਿਲ ਜਾਵੇ। ਬਸ ਇਹ ਬੁਰਜ ਬਚਿਆ ਹੋਇਆ ਇਸ ਕਿਲ੍ਹੇ ਦਾ। ਬਾਅਦ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਤੇ ਮਿਆਣੀ ਵਿਖੇ ਕਨ੍ਹਈਆ ਮਿਸਲ ਦੀ ਰਾਣੀ ਸਦਾ ਕੌਰ ਨੇ ਸ਼ੁਕਰਚੱਕੀਆ ਮਿਸਲ ਦੇ ਮਹਾਰਾਜਾ ਰਣਜੀਤ ਸਿੰਘ ਤੇ ਆਹਲੂਵਾਲੀਆ ਮਿਸਲ ਦੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਸਹਾਇਤਾ ਨਾਲ ਹਮਲਾ ਕਰ ਦਿੱਤਾ। ਜੱਸਾ ਸਿੰਘ ਰਾਮਗੜ੍ਹੀਆ ਨੂੰ ਦਸੂਹਾ ਇਲਾਕਾ ਆਖਰ ਛੱਡਣਾ ਪਿਆ ਤੇ ਇਹ ਕਿਲ੍ਹਾ ਵੀ ਆ ਗਿਆ ਕਨ੍ਹਈਆ ਮਿਸਲ ਦੇ ਕੋਲ। ਮੁਕੇਰੀਆਂ ਪਹਿਲਾਂ ਹੀ ਕਨ੍ਹਈਆ ਮਿਸਲ ਕੋਲ ਹੁੰਦਾ ਸੀ। ਰਾਣੀ ਸਦਾ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਰਿਸ਼ਤੇ ਵਿੱਚ ਸੱਸ ਲੱਗਦੀ ਸੀ। ਉਹਦੀ ਪੁੱਤਰੀ ਰਾਣੀ ਮਹਿਤਾਬ ਕੌਰ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹੀ ਹੋਈ ਸੀ। ਰਾਣੀ ਮਹਿਤਾਬ ਕੌਰ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਦੇ ਦੋ ਪੁੱਤਰ ਸਨ, ਸ਼ਹਿਜ਼ਾਦਾ ਸ਼ੇਰ ਸਿੰਘ ਤੇ ਸ਼ਹਿਜ਼ਾਦਾ ਤਾਰਾ ਸਿੰਘ, ਜਿਹੜੇ ਕਿ ਦੋਵੇਂ ਜੁੜਵਾ ਭਰਾ ਸਨ। ਜਦੋਂ ਖਾਲਸਾ ਰਾਜ ਬਣਿਆ, ਕਨ੍ਹਈਆ ਮਿਸਲ ਸਮੇਤ ਦਸੂਹਾ ਤੇ ਮੁਕੇਰੀਆਂ ਖਾਲਸਾ ਰਾਜ ਵਿੱਚ ਸ਼ਾਮਲ ਕਰ ਲਏ ਗਏ। ਸ਼ਹਿਜ਼ਾਦਾ ਸ਼ੇਰ ਸਿੰਘ ਨੂੰ ਮੁਕੇਰੀਆਂ ਤੇ ਸ਼ਹਿਜ਼ਾਦਾ ਤਾਰਾ ਸਿੰਘ ਨੂੰ ਦਸੂਹਾ ਇਲਾਕਾ ਦਿੱਤਾ ਗਿਆ। ਖਾਲਸਾ ਰਾਜ ਦੇ ਪਤਨ ਤੇ ਅੰਗਰੇਜ਼ਾਂ ਤੇ ਸਿੱਖਾਂ ਦੀਆਂ ਲੜਾਈਆਂ ਦੌਰਾਨ ਇਸ ਕਿਲ੍ਹੇ ਤੇ ਵੀ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤੇ ਅਠਾਰਾਂ ਸੌ ਅਠਤਾਲੀ ਵਿੱਚ ਦੂਜੇ ਕਿਲ੍ਹਿਆਂ ਵਾਂਗ ਇਸ ਕਿਲ੍ਹੇ ਨੂੰ ਵੀ ਢਹਿ ਢੇਰੀ ਕਰ ਦਿੱਤਾ ਗਿਆ ਤੇ ਕਿਲ੍ਹੇ ਦੀ ਰੋੜੀ ਸ਼ਹਿਰ ਦੀਆਂ ਸੜਕਾਂ ਤੇ ਗਲੀਆਂ ਪੱਕੀਆਂ ਕਰਨ ਵਾਸਤੇ ਵਰਤੀ ਗਈ। ਇਹ ਹੈ ਦਸੂਹਾ ਸ਼ਹਿਰ।
ਦਾ ਇਹ ਨੀਵਾਂ ਇਲਾਕਾ, ਬੇਟ ਇਲਾਕਾ, ਇੱਧਰ ਦਰਿਆ ਹੈ ਬਿਆਸ ਵਗਦਾ ਤੇ ਸਭ ਤੋਂ ਉੱਚੀ ਥਾਂ ਤੇ ਹੈ ਇਹ ਦਸੂਹਾ। ਇਹ ਸਾਰਾ ਕਿਲ੍ਹੇ ਦਾ ਹਿੱਸਾ ਹੋਇਆ ਕਰਦਾ ਸੀ ਤੇ ਇੱਥੇ ਇੱਕ ਪੀਰ ਦਾ ਦਰਬਾਰ ਹੈ ਇਸ ਕਿਲ੍ਹੇ ਦੇ ਕੰਪਲੈਕਸ ਵਿੱਚ, ਯਾਨੀ ਕਿ ਹੁਣ ਸਕੂਲ ਦੇ ਕੰਪਲੈਕਸ ਵਿੱਚ। ਇੱਧਰ ਸਨ ਪੁਰਾਤਨ ਦੀਵਾਰਾਂ ਜਿਹੜੀਆਂ ਕਿ ਅੱਜ ਨਹੀਂ ਮਿਲਦੀਆਂ। ਕੋਸ਼ਿਸ਼ ਕਰਾਂਗੇ ਕੋਈ ਨਾ ਕੋਈ ਦੀਵਾਰ ਸਾਨੂੰ ਲੱਭੇਗੀ। ਇਹ ਹੈ ਪੀਰ ਦਾ ਦਰਬਾਰ। ਖਾਲਸਾ ਰਾਜ ਦੇ ਖੁੱਸ ਜਾਣ ਤੋਂ ਬਾਅਦ ਵੀ ਸ਼ਹਿਜ਼ਾਦਾ ਤਾਰਾ ਸਿੰਘ ਦਸੂਹਾ ਵਿਖੇ ਹੀ ਰਹੇ ਤੇ ਉਹਨਾਂ ਦੀ ਮੌਤ ਅਠਾਰਾਂ ਸੌ ਉਣਾਹਠ ਵਿੱਚ ਹੋਈ। ਉਹਨਾਂ ਦਾ ਅੰਤਮ ਸੰਸਕਾਰ ਦਸੂਹਾ ਦੇ ਪੁਰਾਤਨ ਪਾਂਡਵ ਸਰੋਵਰ ਦੇ ਕੋਲ ਕੀਤਾ ਗਿਆ, ਜਿੱਥੇ ਉਹਨਾਂ ਦੀ ਇੱਕ ਸਮਾਧ ਤਿਆਰ ਕੀਤੀ ਗਈ, ਜਿਹੜੀ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਵੇਖੀ ਗਈ। ਹੁਣ ਇਹ ਸਮਾਧ ਪਾਂਡਵ ਸਰੋਵਰ ਦੇ ਕੋਲ ਮੌਜੂਦ ਨਹੀਂ ਹੈ। ਉਹ ਸੰਸਕਾਰ ਕਿੱਥੇ ਕੀਤਾ ਗਿਆ ਸੀ ਔਰ ਸਮਾਧ ਕਿੱਥੇ ਤਿਆਰ ਕੀਤੀ ਗਈ ਸੀ, ਇਹ ਖੋਜ ਦਾ ਵਿਸ਼ਾ ਹੈ।
ਅੱਛਾ, ਦਸੂਹਾ ਮਹਾਰਾਜਾ ਅ, ਰਣਜੀਤ ਸਿੰਘ ਦੇ ਬੇਟੇ ਤਾਰਾ ਸਿੰਘ ਹੁੰਦਾ ਸੀ ਅੰਗਰੇਜ਼ਾਂ ਅ, ਅੰਗਰੇਜ਼ ਰਾਜ ਤੋਂ ਪਹਿਲਾਂ, ਸਿੱਖ ਰਾਜ ਵੇਲੇ ਮਹਾਰਾਜਾ ਸ਼ਹਿਜ਼ਾਦਾ ਤਾਰਾ ਸਿੰਘ ਜਿਹੜੇ ਜਿਨ੍ਹਾਂ ਕੋਲ ਰਾਜ ਸੀ ਇਹ ਦਸੂਹੇ ਦਾ, ਤੇ ਉਹਦੇ ਦੂਜੇ ਭਰਾ ਸ਼ੇਰ ਸਿੰਘ ਕੋਲ ਸੀ ਮੁਕੇਰੀਆਂ ਦਾ।
ਹੂੰ ਹੂੰ
ਤੇ ਤਾਰਾ ਸਿੰਘ ਦੀ ਮੌਤ ਇੱਥੇ ਹੋਈ ਦਸੂਹੇ 'ਚ ਇਤਿਹਾਸ ਅਨੁਸਾਰ, ਤੇ ਇੱਥੇ ਉਸ ਦਾ ਸੰਸਕਾਰ ਕੀਤਾ ਗਿਆ। ਤੇ ਉਹ ਕਿੱਥੇ, ਕੋਈ ਤੁਹਾਨੂੰ ਪਤਾ ਕਿੱਥੇ ਕੀਤਾ ਸੰਸਕਾਰ ਉਹਦਾ?
ਦੇਖੋ, ਮੈਂ ਉਹਦੀ ਸਮਾਧ ਵੇਖੀ ਹੈ।
ਅੱਛਾ ਜੀ।
ਸਾਡੀ ਟਰੱਕ ਯੂਨੀਅਨ ਸੀ ਲਾਗੇ।
ਹੂੰ
ਅਸੀਂ ਟਰੱਕ ਯੂਨੀਅਨ 'ਚ ਰਹਿੰਦੇ ਸੀ ਉੱਥੇ ਨਾਲ।
ਹੂੰ
ਤੇ ਉਹਦਾ ਇੱਕ ਮੰਦਿਰ ਸੀਗਾ ਤੇ ਉਹ ਮੰਦਿਰ ਦੇ ਨਾਲ ਪਿਛਲੀ ਵੱਲ ਇੱਕ ਜਗ੍ਹਾ ਸੀਗੀ ਉਹਦੀ ਸਮਾਧ ਦੀ।
ਅੱਛਾ ਜੀ।
ਤੇ ਉਹ ਸਾਨੂੰ ਦੱਸਦੇ ਹੁੰਦੇ ਸੀ ਵੀ ਇਹ ਉਹ ਉਹਦੇ ਲਟਕੇ ਦੀ ਇਹ ਸਮਾਧ ਹੈ।
ਕਿ ਕਿਹੜੇ ਮੰਦਿਰ 'ਚ?
ਜਿਹੜਾ ਇਹ ਇਹ ਤਲਾਅ ਦੇ ਉੱਤੇ ਮੰਦਿਰ ਹੈ ਇੱਕ ਛੋਟਾ ਜਿਹਾ।
ਕਿਹੜੇ ਪਾਸੇ ਹੈ? ਟਰੱਕ ਯੂਨੀਅਨ ਵਾਲੇ ਪਾਸੇ?
ਇਹ ਨਾਲ ਹੀ ਟਰੱਕ ਯੂਨੀਅਨ ਤੋਂ ਗਾਂਹ ਕਰਕੇ ਥੋੜ੍ਹਾ ਸੰਧੂਰ ਦੀ ਦੁਕਾਨ ਦੇ ਮਗਰ ਹੈ।
ਕਾਹਦੀ ਦੁਕਾਨ ਤੇ?
ਸੰਧੂਰ ਬੰਦਾ ਸੀ, ਉਹਦਾ ਨਾਮ ਹੈ।
ਅੱਛਾ ਜੀ, ਯਾਨੀ ਕਿ ਟਰੱਕ ਯੂਨੀਅਨ ਦੇ ਨੇੜੇ ਹੀ ਹੈ ਉਹ ਮੰਦਿਰ ਛੋਟਾ।
ਉਹਦੇ ਨਾਲ ਹੀ ਹੈ ਇਦਾਂ। ਤੇ ਉਹ ਉੱਥੇ ਹੁੰਦਾ ਸੀਗਾ, ਇੱਕ ਮੰਦਰ ਬਣਾਇਆ ਸੀਗਾ ਛੋਟਾ ਜਿਹਾ, ਤੇ ਮੰਦਰ ਦੇ ਵਿੱਚ ਰਹਿੰਦਾ ਸੀ ਪੁਜਾਰੀ ਆ।
ਹੂੰ
ਤੇ ਉਹ ਉੱਥੇ ਨਾ ਮਤਲਬ ਕਹਿੰਦਾ ਬੰਦੇ ਮੁੰਡੇ ਬੈਠ ਰਹਿੰਦੇ ਸੀ ਤੇ ਆਏ ਉੱਥੇ ਆਈ ਜਾਂਦੇ ਹੁੰਦੇ ਸੀ ਤੇ ਉਹ ਕਹਿੰਦੇ ਹੁੰਦੇ ਸੀ ਵੀ ਆਹ ਜਗ੍ਹਾ ਉਹਦੀ ਹੈ। ਤੇ ਉਹ ਜਿਹੜੀ ਜਗ੍ਹਾ ਸੀ ਉੱਥੇ ਉਹ ਦੱਸਦੇ ਹੁੰਦੇ ਵੀ ਦਸ ਮਰਲੇ ਜਗ੍ਹਾ ਜਿਹੜੀ ਆ ਉਹ ਉਹਦੀ ਜਗ੍ਹਾ ਛੱਡੀ ਆ ਉੱਥੇ।
ਅੱਛਾ ਜੀ।
ਹਾਂਜੀ, ਇਹ ਇਹ ਜਿਹੜਾ ਤਲਾਅ ਸੀਗਾ ਇਹ ਅੱਧਾ ਸੀਗਾ ਦਸੂਹੇ ਦੇ ਏਰੀਏ ਦੇ ਵਿੱਚ, ਅੱਧਾ ਸੀ ਕੈਂਥਾਂ ਦੇ ਏਰੀਏ ਦੇ।
ਹਾਂਜੀ।
ਤੇ ਇਹਦੇ ਨਾਲ ਇੱਥੇ ਮਤਲਬ ਕਹਿੰਦਾ ਉਹਦੀ ਸਮਾਧ ਹੁੰਦੀ, ਫਿਰ ਬਾਅਦ ਦੇ ਵਿੱਚੋਂ ਜਿਹੜੀ ਸਮਾਧ ਹੈ ਉਹ ਖਤਮ ਕਰ ਦਿੱਤੀ ਗਈ ਹੈ, ਉੱਥੇ ਨਹੀਂ ਹੈ ਹੁਣ।
ਠੀਕ ਹੈ। ਇਹ ਜਾਣੀ ਕਿ ਉੱਨੀ ਸੌ ਸੱਤਰ ਅੱਸੀ ਦੇ ਵਿਚਕਾਰ ਹੀ ਖਤਮ ਹੋਈ ਹੈ, ਪਹਿਲਾਂ ਸੀ।
ਆ ਇਹ ਇਹ ਬਾ ਇੱਥੇ ਕੀ ਤਕਰੀਬਨ ਲਾਓ, ਮਤਲਬ ਅੰਦਾਜ਼ਾ ਗਾਂਹ ਹੋ ਸਕਦੀ, ਪਿਛਾਂਹ ਵੀ ਹੋ ਸਕਦੀ ਹੈ, ਇੱਥੇ ਕੀ ਸੀ।
ਅੱਛਾ ਜੀ। ਇਹਦੇ ਬਾਰੇ ਕਿਸੇ ਨੇ ਅਹ, ਕੋਈ ਆਪਣੇ ਕੇਸ ਵੀ ਕੀਤਾ ਸੀ ਕਿਸੇ ਨੇ, ਪੰਨਵਾਂ ਦੇ ਬੰਦੇ ਨੇ?
ਪੰਨਵਾਂ ਦਾ ਇੱਕ ਬੰਦਾ ਸੀ ਪੁਰਾਣਾ, ਉਰਦੂ ਪੜ੍ਹਿਆ ਸੀ, ਤੇ ਉਹ ਕਿਤਾਬਾਂ ਚੁੱਕੀ ਫਿਰਦਾ ਹੁੰਦਾ ਸੀ।
ਹੂੰ। ਅੱਛਾ ਜੀ, ਕੋਈ ਨਾਂ ਚੇਤੇ ਉਹਦਾ?
ਤੇ ਨਾਂ ਨਹੀਂ ਪਤਾ ਮੈਨੂੰ, ਉਹਦਾ ਨਾਂ ਦਾ ਨਹੀਂ ਪਤਾ। ਤੇ ਉਹਨੇ ਬੜਾ ਚਾਰਾ ਕੀਤਾ ਸੀ ਤੇ ਭਈ ਇੱਥੇ ਦਸ ਮਰਲੇ ਜਗ੍ਹਾ ਵੀ ਛੱਡੀ ਹੈ ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਾਉਣਾ, ਤਾਂ ਮਤਲਬ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਤੇ ਉਹਦੀ ਜਗ੍ਹਾ ਵੀ ਛੱਡੀ ਸੀ।
ਅੱਛਾ ਜੀ।
ਉਹਨੇ ਬੜਾ ਚਾਰਾ ਕੀਤਾ ਸੀ, ਐਸਡੀਐਮ ਦੇ ਵੀ ਜਾਣਾ, ਕਈ ਥਾਈਂ ਜਾਣਾ ਉਹਨੇ ਮਤਲਬ ਕਹਿੰਦਾ, ਤੇ ਪਰ ਉਹ ਉਹਦੀ ਸੁਣਵਾਈ ਕੋਈ
ਯਾਨੀ ਕਿ ਸਰਕਾਰੀ ਰਿਕਾਰਡ ਵਿੱਚ ਉਹ ਜਗ੍ਹਾ ਦਸ ਮਰਲੇ ਹੈ, ਨੰਬਰ ਵੱਖਰਾ ਹੈ।
ਹੈ। ਹਾਂ, ਹੈਗਾ।
ਤੇ ਜਿੱਥੇ ਹੁਣ ਸ਼ਨੀ ਦੇਵ ਦਾ ਮੰਦਿਰ, ਉਹਦੇ ਲਾਗੇ ਮੰਦਿਰ ਛੋਟਾ?
ਨਾਲ ਹੀ ਮੰਦਿਰ ਦੇ ਨਾਲ ਹੀ ਆ, ਕੋਈ ਪੰਜ ਚਾਰ ਕਰਮਾ ਹਟ ਕੇ।
ਅੱਛਾ ਅੱਛਾ, ਉਸ ਪਾਸੇ ਸੀ।
ਹਾਂ, ਉਸ ਪਾਸੇ ਸੀਗਾ, ਹਾਂ ਉੱਥੇ ਸੀਗਾ।
ਠੀਕ ਹੈ।
ਹਾਂ, ਤੇ ਅਸੀਂ ਉਹ ਆਪ ਆ ਆ ਦੇਖੀ ਆ ਉਹ।
ਤੁਸੀਂ ਵੇਖੀ, ਤੁਸੀਂ ਆਪ ਵੇਖੀ ਹੈ? ਵੇਖੀ ਹੈ।
ਹਾਂ, ਦੇਖੀ ਹੈ।
ਠੀਕ ਹੈ।
ਹਾਂ।
ਤੇ ਇਹਦੇ ਦੱਸਦੇ ਵੀ ਇੱਥੇ ਕਿ ਨਿਹੰਗਾਂ ਦਾ ਵੀ ਡੇਰਾ ਹੁੰਦਾ ਸੀ ਕਿਤੇ ਪਹਿਲਾਂ ਸ- ਕਿਸੇ ਸਮੇਂ 'ਚ?
ਨਹੀਂ ਨਹੀਂ ਨਹੀਂ, ਨਹੀਂ ਦੇਖਿਆ ਮੈਂ।
ਤਲਾਅ ਤੇ ਨਹੀਂ ਦੇਖਿਆ?
ਨਹੀਂ ਨਹੀਂ ਨਹੀਂ, ਉਹ ਨਹੀਂ ਦੇਖਿਆ।
ਠੀਕ ਹੈ।
ਉਹ ਤਾਂ ਨਿਹੰਗ ਜਿਹੜੇ ਸੀ ਨਾ, ਉਹ ਤੇ ਹਰੀਆਂ ਬੇਲਾਂ ਵਾਲੇ ਇੱਕ ਵਾਰੀ ਆਏ ਸੀ ਇੱਥੇ, ਤੇ ਉਹਨਾਂ ਦਾ ਉਹਦਾ ਡੇਰਾ ਲਾਇਆ ਸੀ ਤੇ ਸ਼ਹਿਰ ਵਾਲਿਆਂ ਨੂੰ ਨਾ ਪੈ ਗਿਆ ਸੀ ਉਦੋਂ ਲਾਹੌਰੀਆ, ਲਾਹੌਰੀ ਨਾਂ ਕਹਿੰਦੇ ਹੁੰਦੇ ਸੀ ਸੁਨਿਆਰਾ, ਉਹ ਪ੍ਰਧਾਨ ਹੁੰਦਾ ਸੀ ਦਸੂਏ ਦਾ, ਤੇ ਇਹਦੇ ਅੰਡਰ ਸੀ ਇਹ ਜਿਹੜਾ ਤਲਾਬ ਹੈ, ਕਮੇਟੀਆਂ ਨੇ ਦਿੱਤਾ।
ਸਮਾਧ ਵੇਖੀ ਹੈ? ਹੂੰ। ਹਾਂਜੀ। ਹੂੰ। ਅੱਛਾ ਜੀ। ਹੂੰ।
ਤੇ ਉਹ ਫਿਰ ਮਤਲਬ ਕਹਿੰਦਾ ਵੀ ਉਹ ਨਿਹੰਗ ਜਦੋਂ ਆਏ ਤੇ ਉਹਨੂੰ ਫਿਕਰ ਪੈ ਗਿਆ ਵੀ ਭੈਣ ਚੋ ਨਿਹੰਗਾਂ ਖਰੇ ਕਬਜ਼ਾ ਕਰਨ ਆ ਗਏ।
ਅੱਛਾ। ਹੂੰ।
ਉਹ ਫਿਰ ਬਾਅਦ ਵਿੱਚ ਜਿਹੜਾ ਸੀ ਨਾ ਸਾਡਾ ਬਲਦੇਵ ਸਿੰਘ ਪ੍ਰਧਾਨ ਸੀਗਾ ਇੱਥੇ ਦਾ ਗੋਂਦਪੁਰ ਦਾ, ਉਹ ਫਿਰ ਉਹ ਇਹਨੂੰ ਜਾਣਦੇ ਸਾਰੇ ਲਾਲੇ, ਤੇ ਉਹ ਫਿਰ ਆਏ ਦੌੜੇ।
ਹੂੰ।
ਉਹ ਫਿਰ ਆਣ ਕੇ ਕਿਹਾ ਵੀ ਇਹ ਕੀ ਕਰਨ ਆਏ? ਉਹਨਾਂ ਕਿਹਾ ਵੀ ਪੁੱਛਣ ਨੇ ਕੀ ਕਰਨ ਆਏ? ਉਹ ਕਹਿੰਦੇ ਦੱਸੋ। ਕਹਿੰਦੇ ਸਾਡਾ ਪੜਾਅ ਆ ਇੱਥੇ, ਅਸੀਂ ਬਹਿਣਾ ਦੋ ਚਾਰ ਦਿਨ, ਤੇ ਦੱਸੋ ਹੁਕਮ ਕਰੋ।
ਹੂੰ।
ਉਹ ਫਿਰ ਕਹਿਣ ਲੱਗੇ ਵੀ ਲਿਆਓ ਸਾਡੇ ਘੋੜਿਆਂ ਵਾਸਤੇ ਦਾਣਾ ਦੂਣਾ ਲਿਆਓ।
ਹੂੰ।
ਤੇ ਉਹਨਾਂ ਨੇ ਫਿਰ ਸ਼ਹਿਰ ਆਇਆਂ ਨੇ ਫਟਾਫਟ ਜਾ ਕੇ ਤੇ ਦਾਣਾ ਦੂਣਾ ਲਿਆ ਕੇ ਉਹਨਾਂ ਨੂੰ ਦਿੱਤੀਆਂ। ਉਹ ਚਾਰ ਪੰਜ ਦਿਨ ਉੱਥੇ ਰਹੇ, ਫਿਰ ਉਸ ਤੋਂ ਬਾਅਦ ਚਲੇ ਗਏ ਚਲੇ ਗਏ।
ਫਿਰ ਚਲੇ ਗਏ।
ਹਾਂ, ਇੱਦਾਂ ਹੀ।
ਅੱਛਾ, ਜਿਹੜੀ ਸਮਾਧ ਸੀ ਤਾਰਾ ਸਿੰਘ ਦੀ, ਉਹ ਪੱਕੀ ਸੀ?
ਦੇਖੋ ਨਾਂ ਦਾ ਮੈਨੂੰ ਤਾਰਾ ਸਿੰਘ ਦਾ ਪਤਾ ਨਹੀਂ ਆ, ਵੈਸੇ ਸਮਾਧ ਹੈਗੀ ਦੇਖੀ ਹੈ।
ਸਮਾਧ ਉਹਦੇ ਬੇਟੇ ਦੀ ਹੈ ਸੀ, ਮਹਾਰਾਜਾ ਰਣਜੀਤ ਸਿੰਘ ਦੀ।
ਹਾਂ, ਸਮਾਧ ਹੈਗੀ, ਕਹਿੰਦੇ ਹੁੰਦੇ ਸੀ ਇਹ ਰਾਜੇ ਰਣਜੀਤ ਸਿੰਘ ਦੇ ਮੁੰਡੇ ਦੀ ਹੈ।
ਕਿਲ੍ਹੇ ਵਿੱਚ ਇੱਕ ਬਹੁਤ ਸੁੰਦਰ ਬਾਰਾਦਰੀ ਹੁੰਦੀ ਸੀ। ਇੱਥੇ ਸੀ ਉਹ ਬਾਰਾਂਦਰੀ ਤੇ ਹੋਰ ਬੜੀਆਂ ਸੋਹਣੀਆਂ ਇਮਾਰਤਾਂ ਹੁੰਦੀਆਂ ਸਨ ਕਿਲ੍ਹੇ ਦੇ ਅੰਦਰ, ਜਿੱਥੇ ਕਿ ਹੁਣ ਸਰਕਾਰੀ ਸਕੂਲ ਬਣ ਚੁੱਕਿਆ ਹੈ। ਇਹ ਸਰਕਾਰੀ ਸਕੂਲ ਵੀ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ। ਉਹ ਬਾਰਾਂਦਰੀਆਂ ਵਗੈਰਾ ਅਠਾਰਾਂ ਸੌ ਅਠਤਾਲੀ ਵਿੱਚ ਢਾਹ ਕੇ ਇੱਥੇ ਸਨ ਉਹ ਬਾਰਾਂਦਰੀ ਤੇ ਹੋਰ ਸੋਹਣੀਆਂ ਇਮਾਰਤਾਂ, ਸਰਾਵਾਂ।
ਇਸ ਸਕੂਲ ਦੀ ਇਮਾਰਤ ਨੂੰ ਬਣਿਆ ਲਗਭਗ ਸੌ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਹੈ। ਉਹੀ ਅੰਗਰੇਜ਼ ਸ਼ੈਲੀ ਵਿੱਚ ਬਣੀ ਹੋਈ ਇਹ ਇਮਾਰਤ, ਬਿਲਕੁਲ ਇਸੇ ਸ਼ੈਲੀ ਵਿੱਚ, ਇਸੇ ਡਿਜ਼ਾਈਨ ਵਿੱਚ ਹੋਰ ਸਕੂਲਾਂ ਦੀਆਂ ਇਮਾਰਤਾਂ ਮਿਲਦੀਆਂ ਹਨ ਪੁਰਾਣੀਆਂ। ਪੁਰਾਤਨ ਸਕੂਲ, ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਸਰਕਾਰੀ ਕੰਨਿਆ ਸਕੂਲ, ਕੰਨਿਆ ਹਾਈ ਸਕੂਲ। ਇੱਥੇ ਵੇਖਦੇ ਹਾਂ ਕਦੋਂ ਬਣਿਆ ਸੀ ਤੇ ਜ਼ਰੂਰ ਇੱਥੇ ਸਿੱਲ ਲੱਗੀ ਹੋਏਗੀ। ਹਾਂ, ਇਹ ਹੈ ਜੀ ਲੱਗੀ ਹੋਈ ਸਿੱਲ ਪੁਰਾਣੀ। ਇਹ ਅੰਗਰੇਜ਼ਾਂ ਦੁਆਰਾ ਮਿਡਲ ਹਾਈ ਸਕੂਲ ਬਣਾਇਆ ਗਿਆ ਜੀ। ਇਹ ਫਾਊਂਡੇਸ਼ਨ ਸਟੋਨ ਲੱਗਿਆ ਹੋਇਆ ਹੈ ਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੁਆਰਾ ਇਹਦਾ ਉਦਘਾਟਨ ਕੀਤਾ ਗਿਆ ਹੈ ਉੱਨੀ ਸੌ ਸਤਾਰਾਂ ਵਿੱਚ, ਤੇ ਉੱਨੀ ਸੌ ਸਤਾਰਾਂ ਵਿੱਚ ਇਹ ਬਿਲਡਿੰਗ ਬਣ ਕੇ ਤਿਆਰ ਹੋ ਗਈ ਸੀ, ਜਿੱਥੇ ਅੱਜ ਕੱਲ੍ਹ ਸਰਕਾਰੀ ਕੰਨਿਆ ਹਾਈ ਸਕੂਲ ਚੱਲ ਰਿਹਾ ਹੈ। ਉਸ ਸਮੇਂ ਇਹ ਮਿਡਲ ਸਕੂਲ ਸੀ। ਇਹ ਦੇਖੋ ਜੀ, ਜੂਨ ਉੱਨੀ ਸੌ ਸਤਾਰਾਂ, ਚੌਦਾਂ ਜੂਨ, ਚੌਦਾਂ ਜੂਨ ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀ। ਤੇ ਦਰਵਾਜ਼ੇ ਵੀ ਉਹੀ ਨੇ, ਇਹ ਲੱਕੜ ਦਾ ਦਰਵਾਜ਼ਾ ਪੁਰਾਣਾ ਹੀ, ਤੇ ਇੱਧਰ ਨਵਾਂ ਲਾਇਆ ਗਿਆ ਲੋਹੇ ਦਾ, ਇਹ ਲੱਕੜ ਦਾ ਪੁਰਾਣਾ। ਬਿਲਕੁਲ ਕਿਲ੍ਹੇ ਦੇ ਅੰਦਰ ਥੋੜ੍ਹੀ ਉੱਚੀ ਥਾਂ ਤੇ ਬਣਿਆ ਹੋਇਆ ਇਹ ਸਰਕਾਰੀ ਸਕੂਲ, ਤੇ ਇਹ ਬਹੁਤ ਸੁੰਦਰ ਬਣਿਆ ਹੋਇਆ ਹੈ ਜੀ। ਬੱਚਿਆਂ ਨੂੰ, ਬੱਚਿਆਂ ਦੇ ਗਿਆਨ ਵਾਸਤੇ ਪੂਰਬ, ਪੱਛਮ ਤੇ ਉੱਤਰ, ਦੱਖਣ, ਨਾਰਥ, ਸਾਊਥ, ਈਸਟ, ਵੈਸਟ। ਇੱਧਰ ਪੁਰਾਤਨ ਸ਼ਹਿਰ, ਪੁਰਾਣਾ ਸ਼ਹਿਰ, ਬੜੀਆਂ ਪੁਰਾਣੀਆਂ ਇਮਾਰਤਾਂ ਇੱਥੇ ਮਿਲ ਜਾਂਦੀਆਂ ਹਨ ਦਸੂਹਾ ਸ਼ਹਿਰ ਵਿੱਚ। ਤੇ ਇਹ ਦੇਖੋ, ਇਹ ਤਾਂ ਉੱਤਰ ਵਾਲੇ ਪਾਸਿਓਂ ਦਸੂਹੇ ਦਾ ਵਿਊ, ਕਿਲ੍ਹੇ ਵਾਲੇ ਪਾਸੇ ਦਾ ਵਿਊ, ਤੇ ਸਾਰਾ ਹੀ ਇਹ ਸ਼ਹਿਰ ਉੱਚੀ ਥਾਂ ਤੇ ਬਣਿਆ ਹੋਇਆ ਹੈ।
ਦੇਖਦੇ ਹਾਂ ਸ਼ਾਇਦ ਕੋਈ ਇੱਧਰ ਪੁਰਾਣੀ ਦੀਵਾਰ ਮਿਲ ਜਾਵੇ। ਤੇ ਇਹ ਇੱਕ ਢਾਹਾ ਜਿਹਾ ਨਜ਼ਰ ਆਉਂਦਾ, ਸ਼ਾਇਦ ਇੱਥੇ ਉਹ ਦੀਵਾਰ ਰਹੀ ਹੋਏਗੀ ਇਸ ਪੁਰਾਤਨ ਕਿਲ੍ਹੇ ਦੀ। ਦਸੂਹੇ ਦਾ ਉੱਤਰ ਵਾਲਾ ਪਾਸਾ, ਵਿਰਾਟ ਨਗਰੀ ਦਸੂਹਾ, ਤੇ ਕਿਲ੍ਹੇ ਦੇ ਚੜ੍ਹਦੇ ਪਾਸੇ ਇਹ ਇੱਕ ਪੁਰਾਤਨ ਮੰਦਿਰ ਹੈ। ਸ਼ਾਇਦ ਇਹ ਕਿਲ੍ਹੇ ਦੇ ਅੰਦਰ ਹੋਵੇਗਾ ਜਾਂ ਬਾਹਰ ਰਿਹਾ ਹੋਵੇਗਾ, ਲੱਗਦਾ ਬਾਹਰ ਰਿਹਾ ਹੋਵੇਗਾ। ਤੇ ਇਹ ਢਾਹਾ ਜਿਹਾ, ਇੱਥੇ ਵੀ ਦੀਵਾਰ ਹੁੰਦੀ ਸੀ ਇਸ ਪੁਰਾਤਨ ਕਿਲ੍ਹੇ ਦੀ। ਤੇ ਕਿਲ੍ਹੇ ਵਾਲੇ ਥਾਂ ਦੇ ਸੱਜੇ ਪਾਸੇ ਇਹ ਰਾਜੀਵ ਗਾਂਧੀ ਪਾਰਕ ਨਗਰ ਕੌਂਸਲ ਦਸੂਹਾ ਬਣਿਆ ਹੋਇਆ ਹੈ। ਇੱਥੇ ਹੁੰਦਾ ਸੀ ਅੰਗਰੇਜ਼ ਸਰਕਾਰ ਵੇਲੇ ਇੱਕ ਸਰਕਾਰੀ ਹਸਪਤਾਲ, ਜਿਹੜਾ ਕਿ ਪੱਕਾ ਸੀ। ਉਹਦੇ ਵਿੱਚ ਕਈ ਬਿਲਡਿੰਗਾਂ ਬਣੀਆਂ ਹੁੰਦੀਆਂ ਸਨ। ਉੱਨੀ ਸੌ ਸੱਤਰ ਅੱਸੀ ਦਹਾਕੇ ਤੱਕ ਇਹ ਇੱਥੇ ਮੌਜੂਦ ਹੁੰਦਾ ਸੀ। ਉਸ ਤੋਂ ਬਾਅਦ ਉਹ ਲਿਜਾਇਆ ਗਿਆ ਸ਼ਹਿਰ ਤੋਂ ਬਾਹਰ ਤੇ ਇੱਥੇ ਬਣਾ ਦਿੱਤਾ ਗਿਆ ਪਾਰਕ। ਇਹ ਜਗ੍ਹਾ ਉਹ ਜਿੱਥੇ ਸਰਕਾਰੀ ਹਸਪਤਾਲ ਹੋਇਆ ਕਰਦੇ ਸੀ ਵੰਡ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੇ ਬਾਅਦ 'ਚ। ਤੇ ਦਸੂਹਾ ਸ਼ਹਿਰ ਦਾ ਨਾਂ ਦਸੂਹਾ ਕਿਵੇਂ ਪਿਆ? ਦੋ ਮਿਥਿਹਾਸ ਕੰਮ ਕਰਦੇ ਹਨ। ਇੱਕ ਦਾਸੂਆ, ਦਾਸੂਆਂ ਦਾ ਸ਼ਹਿਰ, ਕਦੀ ਇੱਥੇ ਲੁਟੇਰਿਆਂ ਦਾ ਹਮਲਾ ਰਿਹਾ ਸੀ ਤੇ ਲੁਟੇਰਿਆਂ ਨੂੰ ਫਾਰਸੀ ਵਿੱਚ ਦਾਸੂ ਆਖਦੇ ਹਨ। ਦੂਜਾ ਦੋ ਸੂਆ, ਇੱਕ ਸੂਆ ਇਹ ਸ਼ਹਿਰ ਦੇ ਦੱਖਣ ਵੱਲ ਨਿਹਾਲਪੁਰ ਦੇ ਕੋਲ ਇਹ ਵਗਦਾ ਹੁੰਦਾ ਸੀ ਤੇ ਦੂਜਾ ਸੂਆ ਅਸਮਾਨ ਸ਼ਹੀਦ ਦੇ ਕੋਲ ਇਹ ਜਿੱਥੇ ਪੁਲ ਬਣੇ ਹੋਏ ਹਨ। ਕਦੀ ਇੱਥੇ ਸਾਰਾ ਸਾਲ ਪਾਣੀ ਵਗਦਾ ਰਹਿੰਦਾ ਹੁੰਦਾ ਸੀ, ਇਸੇ ਕਰਕੇ ਦੋ ਸੂਆ ਹਨ, ਦੋ ਸੂਆਂ ਦੇ ਵਿਚਕਾਰ ਦਾ ਸ਼ਹਿਰ।